wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਅਤੇ ਅਹਿਮ ਖਬਰ ਦੇ ਨਾਲ। Punjab ਕਾਂਗਰਸ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜਿਆ। ਸਿੱਧੂ ਤੇ ਇਲਜ਼ਾਮ ਲਗਾਇਆ ਗਿਆ ਹੈ ਕਿ ਰੰਧਾਵਾ ਦੇ ਗੈਂਗਸਟਰਾਂ ਨਾਲ ਸੰਬੰਧ ਨੇ। ਸਿੱਧੂ ਵੱਲੋਂ ਇਹ ਇਲਜ਼ਾਮ ਲਗਾਏ ਗਏ ਸਨ ਅਤੇ ਰੰਧਾਵਾ ਨੇ ਰਾਜਸਥਾਨ ਦੇ ਵਿੱਚ ਪੈਸੇ ਦੇ ਲਈ ਟਿਕਟਾਂ ਵੇਚੀਆਂ ਗਈਆਂ ਸਨ। ਅਜਿਹੇ ਇਲਜ਼ਾਮ ਰੰਧਾਵਾ ਦੇ ਉੱਤੇ ਲਗਾਏ ਗਏ ਸਨ, ਜਿਸ ਕਾਰਨ ਕਾਂਗਰਸ ਦੀ ਹਾਰ ਹੋਈ ਹੈ। ਸੋ ਇਸ ਦੇ ਜਵਾਬ ਦੇ ਵਿੱਚ ਹੁਣ ਰੰਧਾਵਾ ਨੇ ਸਿੱਧੂ ਜੋੜੇ ਦੇ ਖਿਲਾਫ ਕਾਨੂੰਨੀ ਨੋਟਿਸ ਜਾਰੀ ਕੀਤਾ ਹੈ ਤੇ ਸੱਤ ਦਿਨਾਂ ਦੇ ਅੰਦਰ ਅੰਦਰ ਇਸ ਪੂਰੇ ਮਾਮਲੇ ਨੂੰ ਲੈ ਕੇ ਮਾਫੀ ਮੰਗਣ ਦੀ ਮੰਗ ਕੀਤੀ ਹੈ ਅਤੇ ਜੇਕਰ ਉਹ ਮਾਫੀ ਨਹੀਂ ਮੰਗਦੇ ਤਾਂ ਰੰਧਾਵਾ ਵੱਲੋਂ ਕਿਹਾ ਗਿਆ ਕਿ ਉਹ ਕਾਨੂੰਨੀ ਕਾਰਵਾਈ ਕਰਨਗੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੇ ਕਾਂਗਰਸ ਪਾਰਟੀ ਦੇ ਅੰਦਰ ਹੰਗਾਮਾ ਖੜਾ ਕਰ ਦਿੱਤਾ ਸੀ। ਨਵਜੋਤ ਕੌਰ ਸਿੱਧੂ ਨੇ ਪਹਿਲਾਂ ਦਾਅਵਾ ਕੀਤਾ ਸੀ ਕਿ ਉਹ ਪੰਜ ਸੌ ਕਰੋੜ ਰੁਪਏ ਵਾਲੇ ਬਰੀਫਕੇਸ ਦੇ ਨਾਲ ਮੁੱਖ ਮੰਤਰੀ ਨਹੀਂ ਬਣ ਸਕਦੇ, ਉਹ ਪੰਜ ਸੌ ਕਰੋੜ ਨਹੀਂ ਦੇ ਸਕਦੇ। ਇਸ ਕਰਕੇ ਕਾਂਗਰਸ ਹਾਈ ਕਮਾਂਡ ਤੋਂ ਲੈ ਕੇ Punjab ਕਾਂਗਰਸ ਤੱਕ ਹਲਚਲ ਮਚ ਗਈ ਸੀ। ਸੋ ਪੰਜ ਸੌ ਕਰੋੜ ਵਾਲੇ ਬਿਆਨ ਨੂੰ ਲੈ ਕੇ Punjab ਦੀ ਸਿਆਸਤ ਇਸ ਵੇਲੇ ਗਰਮ ਹੈ ਤੇ ਇਸੇ ਬਿਆਨ ਨੂੰ ਲੈ ਕੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਨੇ ਸਿੱਧੂ ਜੋੜੇ ਦੇ ਖਿਲਾਫ ਕਾਨੂੰਨੀ ਨੋਟਿਸ ਭੇਜਿਆ। ਹੁਣ ਦੇਖਣਾ ਇਹ ਹੋਵੇਗਾ ਕਿ ਸਿੱਧੂ ਜੋੜਾ ਇਸ ਕਾਨੂੰਨੀ ਲੀਗਲ ਨੋਟਿਸ ਦਾ ਕੀ ਜਵਾਬ ਦਿੰਦਾ ਹੈ। ਤੇ ਉਧਰ ਆਮ ਆਦਮੀ ਪਾਰਟੀ Punjab ਦੇ ਮੀਡੀਆ ਇੰਚਾਰਜ ਬਲਤੇਜ ਪੰਨੂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਜਵਾਬ ਮੰਗਿਆ ਕਾਂਗਰਸ ਤੋਂ ਕਿ ਸਾਢੇ ਪੰਜ ਸੌ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਮਾਮਲਾ ਕੀ ਸੀ ਅਤੇ ਪੰਜ ਸੌ ਕਰੋੜ ਰੁਪਏ ਦਾ ਮਾਮਲਾ ਕੀ ਸੀ। ਕਾਂਗਰਸ ਨੇ ਇਸ ਦਾ ਜਵਾਬ ਨਹੀਂ ਦਿੱਤਾ। ਬਲਤੇਜ ਪੰਨੂ ਨੇ ਕਿਹਾ ਕਿ ਜਵਾਬ ਦੇਣ ਦੀ ਬਜਾਏ ਕਾਂਗਰਸ ਵੱਲੋਂ ਧਿਆਨ ਭਟਕਾਉਣ ਦੇ ਲਈ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜਿਆ ਗਿਆ ਹੈ ਅਤੇ ਇਸ ਤੋਂ ਪਹਿਲਾਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਕਾਂਗਰਸ ਜਵਾਬ ਨਹੀਂ ਦੇ ਰਹੀ, ਬਲਕਿ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਇੱਕ ਵਾਰੀ ਫੇਰ ਅਸੀਂ ਮੈਂ ਜਿਹੜਾ ਸਵਾਲ ਕਰਨਾ ਚਾਹੁੰਦਾ ਉਹ ਇਹ ਹੈ ਕਿ ਕਿਉਂਕਿ ਘੰਟੇ ਤੋਂ ਬਾਅਦ ਘੰਟਾ, ਦਿਨ ਤੋਂ ਬਾਅਦ ਦਿਨ ਜਿਹੜਾ ਉਹ ਬੀਤਦਾ ਜਾ ਰਿਹਾ, ਅਜੇ ਵੀ ਕਾਂਗਰਸ ਦੇ ਵੱਲੋਂ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਪੰਜ ਸੌ ਕਰੋੜ ਰੁਪਏ ਵਾਲੀ ਖੇਡ ਕੀ ਸੀ, ਸਾਢੇ ਤਿੰਨ ਸੌ ਕਰੋੜ ਰੁਪਏ ਵਾਲੀ ਖੇਡ ਕੀ ਸੀ। ਧਿਆਨ ਡਾਈਵਰਟ ਕਰਨ ਦੇ ਵਾਸਤੇ ਪਹਿਲਾਂ ਰਾਤ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਇਹ ਪਤਾ ਲੱਗਾ ਕਿ ਕਾਂਗਰਸ ਦੇ ਸੀਨੀਅਰ ਨੇਤਾ ਤੇ ਇੱਕ ਅੱਧੀ ਦਰਜਨ ਤੋਂ ਸੀਐਮ ਇਨ ਵੇਟਿੰਗ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਲੀਗਲ ਨੋਟਿਸ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਦਿੱਤਾ। ਇਹ ਲੀਗਲ ਨੋਟਿਸ ਉਹਨਾਂ ਨੇ ਰਾਜਸਥਾਨ ਵਾਲੇ ਮਾਮਲੇ ਦੇ ਉੱਤੇ ਸ਼ਾਇਦ ਦਿੱਤਾ, ਜੋ ਨਵਜੋਤ ਕੌਰ ਸਿੱਧੂ ਹੋਰਾਂ ਨੇ ਟਿਕਟਾਂ ਵੇਚਣ ਦੀ ਗੱਲ ਰਾਜਸਥਾਨ ਦੇ ਵਿੱਚ ਕੀਤੀ ਸੀ।
ਸਵਾਲ ਇਹ ਹੈ ਕਿ ਸਸਪੈਂਡ ਕਰਨ ਦੇ ਨਾਲ, ਲੀਗਲ ਨੋਟਿਸ ਦੇਣ ਦੇ ਨਾਲ ਇਸ ਸਵਾਲ ਦਾ ਜਵਾਬ ਪੰਜਾਬੀਆਂ ਨੂੰ ਮਿਲ ਜਾਊਗਾ ਕਿ ਜਿਹੜੀ ਸੀਐਮ ਦੀ ਕੁਰਸੀ ਸੇਲ ਦੇ ਉੱਤੇ ਲੱਗੀ ਸੀ, ਉਹਦੀ ਅਸਲ ਕਹਾਣੀ ਕੀ ਸੀ? ਇਹ ਪੈਸੇ ਕਿੱਥੋਂ ਇਕੱਠੇ ਕੀਤੇ ਜਾਂਦੇ ਸੀ? ਕੀ ਕਿਸੇ ਇੰਡਸਟਰੀ ਤੋਂ ਲਏ ਜਾਂਦੇ ਸੀਗੇ, ਪ੍ਰਾਈਵੇਟ ਸਕੂਲਾਂ ਤੋਂ ਲਏ ਜਾਂਦੇ ਸੀ, ਪ੍ਰਾਈਵੇਟ ਹਸਪੀਟਲਾਂ ਤੋਂ ਲਏ ਜਾਂਦੇ ਸੀ, ਜਾਂ ਫਿਰ ਜਿਹੜੀਆਂ ਫਾਈਲਾਂ ਦੀ ਗੱਲ ਕੈਪਟਨ ਅਮਰਿੰਦਰ ਸਿੰਘ ਹੁਰੀ ਕਰਦੇ ਸੀ, ਉਸ ਤਰ੍ਹਾਂ ਦੀਆਂ ਫਾਈਲਾਂ ਬਣਾ ਕੇ ਕਲੈਕਸ਼ਨ ਕੀਤੀ ਜਾਂਦੀ ਸੀ ਕਿ ਪੰਜ ਸੌ ਕਰੋੜ ਰੁਪਈਆ ਉੱਪਰ ਦੇਣਾ ਪੈਣਾ, ਸਾਢੇ ਤਿੰਨ ਸੌ ਕਰੋੜ ਰੁਪਈਆ ਉੱਪਰ ਦੇਣਾ ਪੈਣਾ? ਇਹ ਦੋ ਰੇਟ ਤਾਂ ਕਰਕੇ ਆ ਕਿ ਪੰਜ ਸੌ ਕਰੋੜ ਰੁਪਈਆ ਸ਼ਾਇਦ ਪੰਜਾਂ ਸਾਲਾਂ ਦਾ ਤੇ ਸਾਢੇ ਤਿੰਨ ਸੌ ਕਰੋੜ ਰੁਪਈਆ ਜਦੋਂ ਲਾਸਟ ਰਹਿ ਗਿਆ ਉਸ ਟਰਮ ਦਾ ਸੀਗਾ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਲਾਂਭੇ ਕਰਕੇ ਮੁੱਖ ਮੰਤਰੀ ਜਿਹੜੇ ਉਹ ਬਦਲੇ ਗਏ ਸੀ।
ਕਾਂਗਰਸ ਦੇ ਸੰਸਦ ਮੈਂਬਰ ਮਨੀਸ਼ ਤਿਵਾਰੀ ਦੇ ਵੱਲੋਂ ਸੰਸਦ ਦੇ ਵਿੱਚ ਇੱਕ ਦੇਸ਼ ਇੱਕ ਵੋਟ ਦੇ ਮੁੱਦੇ ਤੇ ਆਪਣੀ ਗੱਲ ਰੱਖੀ ਗਈ ਹੈ। ਮਨੀਸ਼ ਤਿਵਾਰੀ ਨੇ ਕਿਹਾ ਹੈ ਕਿ ਇਹ ਸੰਵਿਧਾਨ ਦੀ ਮੂਲ ਭਾਵਨਾ ਦੇ ਉਲਟ ਹੈ। ਸੰਵਿਧਾਨ ਬਣਾਉਣ ਵਾਲਿਆਂ ਨੂੰ ਇਸ ਗੱਲ ਦਾ ਪਤਾ ਸੀ ਕਿ ਦੇਸ਼ ਦੇ ਵਿੱਚ ਕੁਝ ਸਾਲਾਂ ਬਾਅਦ ਜਿਹੜੀਆਂ ਚੋਣਾਂ ਨੇ ਉਹ ਅਲੱਗ-ਅਲੱਗ ਸਮੇਂ ਤੇ ਕਰਵਾਉਣੀਆਂ ਪੈਣਗੀਆਂ ਅਤੇ ਇਸ ਲਈ ਪਹਿਲਾਂ ਹੀ ਸੰਵਿਧਾਨ ਨਿਰਮਾਤਾਵਾਂ ਨੇ ਇਸ ਦੇ ਲਈ ਵਿਉਂਤਬੰਦੀ ਕਰ ਰੱਖੀ ਸੀ। ਅਗਰ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਸੰਵਿਧਾਨ ਨਿਰਮਾਤਾ ਪਹਿਲਾਂ ਹੀ ਇਸ ਦਾ ਕੋਈ ਪ੍ਰਬੰਧ ਕਰਕੇ ਰੱਖਦੇ। ਉਹਨਾਂ ਕਿਹਾ ਕਿ ਇੱਕ ਦੇਸ਼ ਇੱਕ ਵੋਟ ਦੇ ਮੁੱਦੇ ਤੇ ਸੰਸਦ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ ਤੇ ਇਸ ਮੁੱਦੇ ਤੇ ਵਿਰੋਧੀ ਧਿਰਾਂ ਨੂੰ ਵੀ ਆਪਣਾ ਪੱਖ ਰੱਖਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਹੈ।
इत्तेफाक रखते हुए डॉक्टर बाबा साहब भीमराव अंबेडकर जी ने यह सुनिश्चित किया कि चुनाव आयोग एक स्थायी संस्था होगी। मैंने ये अंश इसलिए पढ़े हैं क्योंकि देश में वन नेशन वन इलेक्शन के ऊपर बहस चल रही है, पर अगर आप इस संविधान सभा की जो प्रोसीडिंग्स है उसको अपने संज्ञान में लें तो संविधान निर्माताओं ने ये देख लिया था कि भारत में दस बारह साल बाद अलग अलग समय पे अलग अलग राज्यों में चुनाव होंगे। तो इससे एक बहुत बड़ा प्रश्न खड़ा होता है कि ये एक देश एक चुनाव का कोई औचित्य बचता है कि नहीं, इसके ऊपर चर्चा करने की जरूरत है, क्योंकि संविधान के जो निर्माता थे उन्होंने इसको अपने संज्ञान में लेकर ये उस समय कहा था कि इस देश में अलग अलग समय पे अलग अलग चुनाव होते रहे। अब चुनाव आयोग को अख्तियार दिए धारा तीन सौ चौबीस से लेकर तीन सौ उनतीस के तहत, और उस चुनाव आयोग से सब लोगों की उम्मीद थी कि वो एक निष्पक्ष एम्पायर होके काम करेगा। पर मुझे बहुत खेद से यह बात कहनी पड़, पड़ रही है और यह बहुत दुर्भाग्यपूर्ण बात है कि इस इस साइड पे बैठे बहुत सारे सदस्य और बहुत सारे इस देश में लोग ऐसे हैं जिनको चुनाव आयोग की निष्पक्षता पर आज सवालिया निशान खड़ा करने की जरूरत पड़ रही है। और अगर सबसे पहला कोई चुनाव सुधार इस देश में होना चाहिए अध्यक्ष जी, तो वो चुनाव सुधार होना चाहिए जो कानून दो हज़ार तेईस में बना था, जो इलेक्शन कमीशन के जो सदस्य हैं उनकी उनके चयन को लेकर जो कानून बना था, जो उसकी धारा सात है, उसकी सिलेक्शन कमेटी में माननीय प्रधानमंत्री, नेता विपक्ष लोकसभा और एक कैबिनेट मंत्री जिसको प्रधानमंत्री सुनिश्चित करते हैं, वो तीन लोगों की समिति है। मेरा ये सुझाव है कि इसमें दो सदस्य और जोड़े जाने चाहिए।
ਨਵਜੋਤ ਕੌਰ ਸਿੱਧੂ ਵੱਲੋਂ ਪੰਜ ਸੌ ਕਰੋੜ ਰੁਪਏ ਅਤੇ ਸਾਢੇ ਤਿੰਨ ਸੌ ਕਰੋੜ ਰੁਪਏ ਵਾਲੇ ਬਿਆਨਾਂ ਤੋਂ ਬਾਅਦ ਸੂਬੇ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਗਰਮ ਹੈ। BJP ਆਗੂ ਪ੍ਰਿਤਪਾਲ ਸਿੰਘ ਬਲੀਆਵਾਲ ਵੱਲੋਂ ਵੀ ਇਸ ਦੇ ਉੱਤੇ ਆਪਣਾ ਪ੍ਰਤੀਕਰਮ ਜ਼ਾਹਰ ਕੀਤਾ ਗਿਆ। ਉਹਨਾਂ ਇਸ ਮੁੱਦੇ ਤੇ ਸਿਟਿੰਗ ਜੱਜ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ।
ਅੱਜ ਤੋਂ ਚਾਰ ਸਾਲ ਪਹਿਲਾਂ ਅੱਜ ਦੇ ਦਿਨ ਹੀ Punjab ਕੈਬਨਿਟ ਦੀ ਮੀਟਿੰਗ ਹੋਈ ਸੀ। ਆਪਣੇ ਚਰਨਜੀਤ ਸਿੰਘ ਚੰਨੀ ਉਸ ਵੇਲੇ ਮੁੱਖ ਮੰਤਰੀ Punjab ਸੀਗੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਦੋ ਮੰਤਰੀ ਆਪਸ 'ਚ ਭਿੜ ਗਏ ਸੀਗੇ। ਉਸ ਮੀਟਿੰਗ ਦੇ ਵਿੱਚੋਂ ਅਫਸਰਾਂ ਨੂੰ ਬਾਹਰ ਕੱਢਤਾ ਗਿਆ ਸੀ ਤੇ ਆਵਾਜ਼ਾਂ ਉੱਚੀ ਉੱਚੀ ਆ ਰਹੀਆਂ ਸੀ ਤੇ ਜਿਹੜੇ ਸਾਡੇ ਪੱਤਰਕਾਰ ਭਾਈਚਾਰਾ ਸੀ ਉਹ ਵੀ ਉੱਥੇ ਮੌਜੂਦ ਸੀ। ਦਸ ਦਸੰਬਰ ਦਾ ਦਿਨ ਸੀ। ਰੌਲਾ ਉੱਥੇ ਕੀ ਪਿਆ ਦੋ ਮੰਤਰੀਆਂ ਦੇ ਵਿੱਚ ਕਿ ਜਿਹੜਾ ਉਸ ਵੇਲੇ ਹੋਮ ਮਿਨਿਸਟਰ ਸੀ ਉਹ ਪੈਸੇ ਲੈ ਕੇ ਬਦਲੀਆਂ ਕਰਦਾ ਹੈ, ਮਨੀ ਫॉर ਟ੍ਰਾਂਸਫਰ ਮੰਗਦਾ ਹੈ, ਉਸ ਦੇ ਹਲਕੇ ਦਾ ਐਸਐਸਪੀ ਪੈਸੇ ਲੈ ਕੇ ਲਾਇਆ ਜਾਂਦਾ ਹੈ। ਫਿਰ ਇਹ ਉਹੀ ਪੈਸਾ ਹੈ ਜਿਹਦਾ ਜ਼ਿਕਰ ਨਵਜੋਤ ਕੌਰ ਸਿੱਧੂ ਜੀ ਕਰ ਰਹੇ ਨੇ। ਇਹ ਉਹੀ ਸੀਐਮ ਕਮਿਟਮੈਂਟ ਫੰਡ ਜਿਹੜਾ ਦਿੱਤਾ ਜਾਂਦਾ ਸੀਗਾ ਸੀਐਮ ਦੀ ਕੁਰਸੀ ਦੇ ਲਈ, ਉਹ ਪੈਸਾ ਕਿੱਥੋਂ ਜਨਰੇਟ ਹੁੰਦਾ ਸੀ, ਇਸ ਦੀ ਪੁਸ਼ਟੀ ਉਸ ਚਾਰ ਸਾਲ ਪਹਿਲਾਂ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ ਉਸ ਦੇ ਵਿੱਚ ਹੋ ਗਈ ਸੀ। Bhagwantmann ਜੀ ਨੂੰ ਜਾਖੜ ਸਾਹਿਬ ਨੇ ਦੁਬਾਰਾ ਪਹਿਲਾਂ ਵੀ ਚਿੱਠੀ ਲਿਖੀ ਸੀਗੀ ਕਿ ਜਿਹੜੇ ਇਹ ਪੈਸੇ ਆ ਇਹਨਾਂ ਦਾ ਜਿਹੜੀ ਇਹ ਕਰਪਸ਼ਨ ਹੋ ਰਹੀ ਹੈ ਇਸ ਦੀ ਜਾਂਚ ਕਿਸੇ ਸਿਟਿੰਗ ਜੱਜ ਤੋਂ ਕਰਵਾਓ, ਦੱਸੋ ਪੇਮੈਂਟ ਕਿੱਥੋਂ ਆ ਰਹੀਆਂ, ਕਿੱਥੇ ਜਾ ਰਹੀਆਂ। ਅੱਜ ਦੁਬਾਰਾ ਟਵੀਟ ਕਰਕੇ ਜਾਖੜ ਸਾਹਿਬ ਨੇ ਇਹ ਗੱਲ ਚੱਕੀ ਹੈ ਕਿ ਉਹ ਸੱਤਰ ਸਾਲ ਪੁਰਾਣੀ ਪਾਰਟੀ ਦੇ ਵਿੱਚ ਜੇ ਇੰਨਾ ਕਰਪਸ਼ਨ ਦਾ ਦੇ ਵਿੱਚ ਲਿਪਤ ਹੈ, ਸੀਐਮ ਦੀ ਕੁਰਸੀ ਲਈ ਪੈਸੇ ਮੰਗੇ ਜਾ ਰਹੇ ਆ, ਟ੍ਰਾਂਸਫਰ ਦੇ ਲਈ ਪੈਸੇ ਮੰਗੇ ਜਾ ਰਹੇ ਨੇ ਸੀਗੇ ਉਸ ਵੇਲੇ ਦੀ ਸਰਕਾਰ ਵੇਲੇ, ਤਾਂ Bhagwantmann ਸਾਹਿਬ ਚੁੱਪ ਕਿਉਂ ਨੇ? ਸੋ ਸਰਕਾਰ ਨੂੰ ਚਾਹੀਦਾ ਨਿਰਪੱਖ ਜਾਂਚ ਸਾਰਿਆਂ ਦੀ ਕਰਵਾਈ ਜਾਵੇ।
ਸਿਟਿੰਗ ਜੱਜ ਤੋਂ ਕਰਵਾਈ ਜਾਵੇ। ਇਸ ਦੀ ਮੰਗ ਅੱਜ ਦੁਬਾਰਾ ਸਾਡੇ ਪ੍ਰਧਾਨ ਜੀ ਨੇ ਕੀਤੀ ਹੈ। ਧੰਨਵਾਦ।
ਤੇ ਉਧਰ ਅੰਤਰਰਾਸ਼ਟਰੀ ਮੁਦਰਾ ਫੰਡ I M F ਨੇ ਪਾਕਿਸਤਾਨ ਲਈ ਇੱਕ ਵਾਰ ਫਿਰ ਤੋਂ ਆਪਣੀ ਤਿਜੋਰੀ ਖੋਲ੍ਹ ਦਿੱਤੀ ਹੈ। ਲਗਭਗ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਦੀ ਨਵੀਂ ਵਿੱਤੀ ਸਹਾਇਤਾ ਪਾਕਿਸਤਾਨ ਦੇ ਲਈ ਇੰਟਰਨੈਸ਼ਨਲ ਮੋਨਿਟਰੀ ਫੰਡ ਦੇ ਵੱਲੋਂ ਮਨਜ਼ੂਰ ਕੀਤੀ ਗਈ ਹੈ। ਇਸ ਦੇ ਨਾਲ ਹੀ ਦੇਸ਼ ਨੂੰ ਭਿਆਨਕ ਹੜ੍ਹਾਂ, ਵੱਧਦੀ ਮਹਿੰਗਾਈ ਅਤੇ ਵਿੱਤੀ ਦਬਾਅ ਹੇਠ ਸਰਵਾਈਵ ਕਰਨ ਦਾ ਮੌਕਾ ਮਿਲੇਗਾ ਅਤੇ ਇਸ ਆਰਥਿਕ ਮਦਦ ਦੇ ਨਾਲ ਪਾਕਿਸਤਾਨ ਦੀ ਮਦਦ ਇੰਟਰਨੈਸ਼ਨਲ ਮੋਨਿਟਰੀ ਫੰਡ ਵੱਲੋਂ ਕੀਤੀ ਗਈ ਹੈ। I M F ਦੇ ਕਾਰਜਕਾਰੀ ਬੋਰਡ ਨੇ ਪਾਕਿਸਤਾਨ ਦੇ ਐਕਸਟੈਂਡਡ ਫੰਡ ਫੈਸਿਲਿਟੀ ਦੀ ਦੂਜੀ ਸਮੀਖਿਆ ਅਤੇ ਰੈਜ਼ੀਲੀਐਂਟ ਐਂਡ ਸਸਟੇਨੇਬਿਲਿਟੀ ਫੈਸਿਲਿਟੀ ਦੀ ਪਹਿਲੀ ਸਮੀਖਿਆ ਨੂੰ ਪੂਰਾ ਕੀਤਾ ਹੈ, ਜਿਸ ਦੇ ਵਿੱਚ ਈ ਐਫ ਐਫ ਤਹਿਤ ਲਗਭਗ ਇੱਕ ਬਿਲੀਅਨ ਅਤੇ ਆਰ ਐਸ ਐਫ ਤਹਿਤ ਦੋ ਸੌ ਮਿਲੀਅਨ ਡਾਲਰ ਜਾਰੀ ਕੀਤੇ ਗਏ ਨੇ। ਹੁਣ ਦੋਵਾਂ ਪ੍ਰਬੰਧਾਂ ਤਹਿਤ ਕੁੱਲ ਵੰਡ ਲਗਭਗ ਤਿੰਨ ਦਸ਼ਮਲਵ ਤਿੰਨ ਬਿਲੀਅਨ ਡਾਲਰ ਹੋ ਗਈ ਹੈ। ਇੰਟਰਨੈਸ਼ਨਲ ਮੋਨਿਟਰੀ ਫੰਡ ਨੇ ਜਾਣਕਾਰੀ ਦਿੱਤੀ ਹੈ ਕਿ ਪਾਕਿਸਤਾਨ ਦੇ ਵਿੱਚ ਆਏ ਵਿਨਾਸ਼ਕਾਰੀ ਹੜ੍ਹਾਂ ਦੇ ਬਾਵਜੂਦ ਪਾਕਿਸਤਾਨ ਨੇ ਸਥਿਰਤਾ ਬਣਾਈ ਰੱਖੀ ਹੈ ਅਤੇ ਵਿੱਤੀ ਤੇ ਬਾਹਰੀ ਹਾਲਾਤ ਸੁਧਾਰਨ ਦੇ ਵਿੱਚ ਲਗਾਤਾਰ ਕੋਸ਼ਿਸ਼ ਕੀਤੀ ਹੈ। ਸੋ ਇਸ ਸਹਾਇਤਾ ਦਾ ਉਦੇਸ਼ ਸਥਿਰਤਾ ਨੂੰ ਮਜ਼ਬੂਤ ਕਰਨਾ ਤੇ ਭੰਡਾਰਾਂ ਨੂੰ ਦੁਬਾਰਾ ਬਣਾਉਣਾ ਹੈ, ਟੈਕਸ ਆਧਾਰ ਨੂੰ ਵਧਾਉਣਾ, ਮੁਕਾਬਲੇਬਾਜ਼ੀ ਨੂੰ ਬਿਹਤਰ ਬਣਾਉਣਾ ਅਤੇ ਊਰਜਾ ਖੇਤਰ ਦੇ ਵਿੱਚ ਬਿਹਤਰ ਸੁਵਿਧਾਵਾਂ ਦੇਣਾ ਇਸ ਦਾ ਮਕਸਦ ਹੈ। ਤੇ ਹੁਣ ਗੱਲ ਕਰਦੇ ਹਾਂ ਕ੍ਰਿਕਟ ਦੀ। ਭਾਰਤ ਅਤੇ ਦੱਖਣੀ ਅਫਰੀਕਾ ਵਿਚਕਾਰ ਪੰਜ ਮੈਚਾਂ ਦੀ ਟੀ ਟਵੰਟੀ ਸੀਰੀਜ਼ ਦਾ ਪਹਿਲਾ ਮੈਚ ਕਟਕ ਦੇ ਬਾਰਾਬਾਤੀ ਸਟੇਡੀਅਮ ਦੇ ਵਿੱਚ ਅੱਜ ਖੇਡਿਆ ਜਾਵੇਗਾ। ਭਾਰਤ ਨੇ ਇੱਕ ਰੋਜ਼ਾ ਸੀਰੀਜ਼ ਦੋ ਇੱਕ ਦੇ ਨਾਲ ਜਿੱਤੀ ਹੈ ਅਤੇ ਜਿੱਤ ਦੇ ਨਾਲ ਟੀ ਟਵੰਟੀ ਸੀਰੀਜ਼ ਜਿੱਤਣ ਦੀ ਵੀ ਪੂਰੀ ਕੋਸ਼ਿਸ਼ ਭਾਰਤ ਕਰੇਗਾ। ਹਾਲਾਂਕਿ ਦੱਖਣੀ ਅਫਰੀਕਾ ਨੇ ਟੈਸਟ ਸੀਰੀਜ਼ ਦੋ ਜ਼ੀਰੋ ਦੇ ਨਾਲ ਜਿੱਤੀ ਸੀ। ਭਾਰਤ ਦੱਖਣੀ ਅਫਰੀਕਾ ਨੇ ਆਖਰੀ ਵਾਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਭਾਰਤ ਦੇ ਵਿੱਚ ਕੋਈ ਟੀ ਟਵੰਟੀ ਸੀਰੀਜ਼ ਜਿੱਤੀ ਸੀ। ਉਦੋਂ ਤੋਂ ਪ੍ਰੋਟੀਆਜ਼ ਦੀ ਟੀ ਟਵੰਟੀ ਸੀਰੀਜ਼ ਖੇਡਣ ਦੇ ਲਈ ਤਿੰਨ ਵਾਰ ਭਾਰਤ ਦਾ ਦੌਰਾ ਕਰ ਚੁੱਕੇ ਨੇ, ਪਰ ਇੱਕ ਵਾਰ ਜਿੱਤਣ ਦੇ ਵਿੱਚ ਅਸਫਲ ਰਹੇ ਨੇ। ਕੁੱਲ ਸੀਰੀਜ਼ ਰਿਕਾਰਡ ਭਾਰਤ ਦੇ ਪੱਖ ਦੇ ਵਿੱਚ ਰਿਹਾ ਤੇ ਹੁਣ ਤੱਕ ਦੋਵੇਂ ਟੀਮਾਂ ਵਿਚਕਾਰ ਦਸ ਟੀ ਟਵੰਟੀ ਸੀਰੀਜ਼ ਖੇਡੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਭਾਰਤ ਨੇ ਪੰਜ ਅਤੇ ਦੱਖਣੀ ਅਫਰੀਕਾ ਨੇ ਦੋ ਜਿੱਤੀਆਂ ਨੇ, ਜਦਕਿ ਤਿੰਨ ਸੀਰੀਜ਼ ਡਰਾ ਰਹੀਆਂ ਨੇ। ਦੋ ਹਜ਼ਾਰ ਅਠਾਰਾਂ ਤੋਂ ਦੱਖਣੀ ਅਫਰੀਕਾ ਨੇ ਭਾਰਤ ਵਿਰੁੱਧ ਕੋਈ ਟੀ ਟਵੰਟੀ ਸੀਰੀਜ਼ ਨਹੀਂ ਖੇਡੀ ਹੈ ਅਤੇ ਨਾ ਹੀ ਭਾਰਤ ਦੇ ਵਿੱਚ ਅਤੇ ਨਾ ਹੀ ਆਪਣੀ ਘਰੇਲੂ ਧਰਤੀ ਤੇ ਖੇਡੀ ਹੈ। ਪਹਿਲਾ ਹੀ ਟੀ ਟਵੰਟੀ ਸੀਰੀਜ਼ ਭਾਰਤੀ ਸਮੇਂ ਮੁਤਾਬਕ ਸੱਤ ਵਜੇ ਇਹ ਸ਼ੁਰੂ ਹੋਵੇਗਾ ਅਤੇ ਟਾਸ ਸਾਢੇ ਛੇ ਵਜੇ ਹੋਵੇਗੀ। ਉਪ ਕਪਤਾਨ ਸ਼ੁਭਮਨ ਗਿੱਲ ਅਤੇ ਆਲਰਾਊਂਡਰ ਹਾਰਦਿਕ ਪਾਂਡਿਆ ਸੱਠ ਤੋਂ ਬਾਅਦ ਟੀਮ ਦੇ ਵਿੱਚ ਵਾਪਸੀ ਕਰਨਗੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।